ਸਿਖਰ ਦੁਪਹਿਰ ਸਿਰ ਤੇ ਮੇਰਾ ਢਲ ਚੱਲਿਆ ਪਰਛਾਵਾਂ। ਸਿਖਰ ਦੁਪਹਿਰ ਸਿਰ ਤੇ ਮੇਰਾ ਢਲ ਚੱਲਿਆ ਪਰਛਾਵਾਂ। ਕਬਰਾਂ ਉਡੀਕਦੀਆਂ ਜੇ ਜਿਵੇਂ ਪੁੱਤਰ।
ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਤੇ ਲੜੀਵਾਰ ਬਿਰਹੋਂ ਦੇ ਸੁਲਤਾਨ ਸ਼ਿਵ ਕੁਮਾਰ ਬਟਾਲਵੀ ਦਾ ਇਤਿਹਾਸ ਦੇ ਪੰਨਿਆਂ ਵਿੱਚੋਂ ਉਹਨਾਂ ਦੀ ਜੀਵਨੀ ਲੈ ਕੇ ਹਾਜ਼ਰ ਹਾਂ। ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਲੇਖਕ ਅਤੇ ਗਾਇਕ ਬਲਵਿੰਦਰ ਸੇਖੋਂ ਜੀ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਭਾਗ ਨੰਬਰ 20 ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਸੇਖੋਂ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਸਾਡਾ ਲੜੀਵਾਰ ਚੱਲ ਰਿਹਾ ਸ਼ਿਵ ਕੁਮਾਰ ਬਟਾਲਵੀ ਦਾ ਇਤਿਹਾਸ ਦੇ ਪੰਨਿਆਂ ਵਿੱਚ, ਤੁਸੀਂ ਇਹਦਾ ਜ਼ਿਕਰ ਕਰਦੇ ਜੇ, ਸਾਨੂੰ ਸੁਣਾਉਂਦੇ ਜੇ ਇਤਿਹਾਸ ਜਾਂ ਉਹਨਾਂ ਦੀ ਜੀਵਨੀ। ਭਾਗ ਨੰਬਰ 20 ਦੀ ਜਾਣਕਾਰੀ ਦਿਓ ਸਾਨੂੰ।
ਹਾਂ ਸੰਧੂ ਸਾਹਿਬ, ਭਾਗ 20 ਦੀ ਜਾਣਕਾਰੀ ਇਹ ਹੈ ਕਿ ਜਦੋਂ ਸ਼ਿਵ ਕੁਮਾਰ ਜੀ ਦੀ ਹਾਲਾਤ ਬਹੁਤ ਨਾਜ਼ੁਕ ਹੋ ਗਏ ਸੀ ਬਿਮਾਰ ਹੋਣ ਦੇ ਨਾਤੇ।
ਹਾਂਜੀ।
ਤੇ ਕਈ ਵਾਰੀ ਸ਼ਿਵ ਕੁਮਾਰ ਨੇ ਖੁਦ ਵੀ ਜ਼ਿਕਰ ਕੀਤਾ ਹੈ ਕਿ ਚੰਡੀਗੜ੍ਹ ਇੱਕ ਪੱਥਰਾਂ ਦਾ ਸ਼ਹਿਰ ਹੈ, ਉੱਥੇ ਦਿਲ ਦੁਲ ਹੈ ਨਹੀਂ ਕਿਸੇ ਦੇ ਵਿੱਚ। ਬੜੇ ਬੇਕਿਰਕ ਲੋਕ ਨੇ ਉੱਥੋਂ ਦੇ। ਤੇ ਸ਼ਿਵ ਜੀ ਦੇ ਨਾਲ ਵੀ, ਸ਼ਿਵ ਕੁਮਾਰ ਨਾਲ ਵੀ ਲੋਕਾਂ ਨੇ ਇਦਾਂ ਹੀ ਕੀਤਾ ਕਿ ਬਹੁਤ ਜ਼ਿਆਦਾ ਵਿਤਕਰਾ ਕੀਤਾ ਹੈ, ਬਹੁਤ ਜ਼ਿਆਦਾ ਉਹਨਾਂ ਨਾਲ ਜੈਲਸੀ ਕੀਤੀ ਕਿ ਉਹਨਾਂ ਨੂੰ ਵਧੀਆ ਨਹੀਂ ਲੱਗਿਆ ਸੀ।
ਹਾਂਜੀ।
ਫਿਰ ਜਦੋਂ ਇੰਗਲੈਂਡ ਗਏ ਸੀਗੇ, ਹੈ ਨਾ, ਤੁਹਾਨੂੰ ਦੱਸਿਆ ਪਿਛਲੀ ਵਾਰੀ।
ਹਾਂਜੀ, ਇੰਗਲੈਂਡ।
ਇੰਗਲੈਂਡ ਤੋਂ ਜਦੋਂ ਆਏ ਤਾਂ ਉੱਥੋਂ ਜ਼ਿਆਦਾ ਕਾਫੀ ਹਾਲਤ ਉਹਨਾਂ ਦੀ ਖਰਾਬ ਹੋ ਗਈ ਸੀ, ਉੱਥੋਂ ਦੇ ਰਹਿਣ ਸਹਿਣ ਕਰਕੇ ਜਾਂ ਉੱਥੋਂ ਦਾ ਜਿੱਦਾਂ ਦਾ ਵੀ ਉਹਨਾਂ ਦਾ ਉੱਥੇ ਪਰਵਰਿਸ਼ ਰਹਿਣ ਸਹਿਣ ਦੇ ਨਾਲ ਮੁਤਾਬਕ ਠੀਕ ਨਹੀਂ ਹੋਈ ਪਰਵਰਿਸ਼ ਉਹਨਾਂ ਦੀ ਉੱਥੇ।
ਸਿਹਤ ਵਿਗੜ ਗਈ ਉਹਨਾਂ ਦੀ।
ਸਿਹਤ ਜ਼ਿਆਦਾ ਵਿਗੜ ਗਈ ਕਿ ਕੁਝ ਯਾਰ ਦੋਸਤ ਇਹੋ ਜਿਹੇ ਮਿਲੇ ਵੀ ਜਿਹੜੇ ਜ਼ਿਆਦਾ ਪੀਣ ਖਾਣ ਵਾਲੇ ਸੀ ਤੇ ਕਿਸੇ ਨੇ ਉਹਦੀ ਮਤਲਬ ਧਿਆਨ ਨਹੀਂ ਦਿੱਤਾ ਉਹਦੀ ਸਿਹਤ ਵੱਲ।
ਬਾਤ ਨਹੀਂ ਪੁੱਛੀ।
ਸਿਹਤ ਜ਼ਿਆਦਾ ਖਰਾਬ ਹੋ ਗਈ ਤੇ ਉਹ ਮਾੜੀ ਹਾਲਾਤ ਵਿੱਚ ਹੀ ਇੱਧਰ ਆ ਗਏ। ਜਦੋਂ ਇੱਧਰ ਆ ਗਏ ਤਾਂ ਉਹਨਾਂ ਦੀ ਹਾਲਾਤ ਇੰਨੇ ਕੁ ਜ਼ਿਆਦਾ ਮਾੜੇ ਹੋ ਗਏ ਸੀ ਵੀ ਜਿਗਰ ਉਹਨਾਂ ਦਾ ਜਿਹੜਾ ਲਿਵਰ ਹੈ ਉਹ ਬਹੁਤ ਜ਼ਿਆਦਾ ਖਰਾਬ ਹੋ ਗਿਆ ਹੈ। ਕੁਛ ਕੁ ਚੱਲਦਾ ਸੀ ਥੋੜ੍ਹਾ ਬਹੁਤਾ, ਜੇ ਸਾਰੇ ਦਿਨ 'ਚ ਕੋਈ ਉਬਲਿਆ ਹੋਇਆ ਇੱਕ ਅੱਧਾ ਆਂਡਾ ਖਾਂਦੇ ਸੀ ਕਹਿੰਦੇ।
ਤੇ فیر اوہناں نوں اوتھے ہسپتال داخل کرایا گیا اوتھے چنڈی گڑھ۔ تے چنڈی گڑھ دے ہسپتال ਦੇ وچ جدوں اوہناں دی حالت زیادہ خراب ویکھی تے اوہناں دی جیہڑی گھر والی سی، اوہنے اک اپنے من نال یا کجھ رشتے داراں نال یا لوکاں نال صلاح کیتی کہ ایہنوں بٹالے ایہدے گھر لے جائے۔ اچھا۔ تے اوہنے اوہنوں بٹالے لیاؤنا ہی بہتر سمجھیا تے چنگی وی گل جیہڑی سی، میں شاعراں دے حساب نال لکھتاں جنہاں لکھیاں نیں اوہناں دے مطابق چنگی گل سی کہ اوہدے ماں پیو کول لے آندا۔ جد ایتھے اوہدے لے کے آئے شہر تاں اودوں بٹالے شہر وچ اوہناں دی کافی حالت خراب سی تے اوہدی ماں بہت دکھی ہوئی کیونکہ اوہناں دی عمر بڑی چھوٹی ہے جی۔ ਤੇ ماں نے بڑا دکھ ویکھیا سی اوہنوں پالن دے وچ وی، بڑے دکھی، بڑیاں ذلتاں دے حساب نال غریبی دے مطابق پالیا سی، کیونکہ پاکستان توں آئے نا ایہہ۔ تے بعد وچ جد اوہدی ماں نے ਬੜਾ ਦੁੱਖ ਹੰਢਾਇਆ ਤੇ اوہ ਸ਼ਿਵ ਨੂੰ ਕਹਿੰਦੀ ਕਿ ਤੂੰ ਚੰਗਾ ਨਹੀਂ ਕੀਤਾ ਚੰਡੀਗੜ੍ਹ ਜਾ ਕੇ। ਤੂੰ ਮਤਲਬ ਕਿ اوتھے ਜਾ ਕੇ ਤੇ ਜੋ ਮੈਨੂੰ اج کہندی ਕਿ ਮੂਲ ਦੇ ਨਾਲ ਤੂੰ ਵਿਆਜ ਵੀ، ایداں دا کوئی ਲਫ਼ਜ਼ اوہنے بولیا کہ اوہ وی توں لے گیا۔ ਤੇ ਮਾਵਾਂ ਦਾ ਹਿਰਦਾ ਤੁਹਾਨੂੰ ਪਤਾ ਕਿੰਨਾ ਦੁਖੀ ہوندا ਕਿ ਮਾਵਾਂ ਵਾਸਤੇ ਪੁੱਤ ਬੜੀ ਨਿਆਮਤ ਚੀਜ਼ ہوندی اے۔ جدوں زیادہ حالات خراب ہو گئے ਤੇ ਮੇਰੇ ਖਿਆਲ 'ਚ نا اوہ ਸ਼ਿਵ ਜੀ ਨੇ، ਸ਼ਿਵ ਕੁਮਾਰ ਨੇ ਕਿਹਾ ਸੀ ਆਪਣੇ ਘਰਵਾਲੀ ਨੂੰ ਕਿ ਮੈਨੂੰ ਨਾ ਉਹਦੇ ਸਹੁਰੇ ਲੈ ਜਾ। ਪਠਾਨਕੋਟ ਦੇ ਲਾਗੇ ਮੰਗਿਆਲਾ ਪਿੰਡ ਵਾ ਕੋਈ, اوتھے اوہدے ਸਹੁਰੇ, اوتھے ਲੈ ਗਏ ਉਹਨੂੰ। ਤੇ ਕਹਿੰਦੇ ਕਿ ਕੁਝ ਚਿਰ ਪਹਿਲਾਂ ਸ਼ਿਵ ਕੁਮਾਰ ਨੇ ਇਹ ਵੀ ਗੱਲ ਕਹੀ ਕਿ ਸਹੁਰਿਆਂ ਦਾ ਪਿੰਡ ਜੀਣ ਲਈ ਵੀ ਚੰਗਾ ਤੇ ਮਰਨ ਲਈ ਵੀ ਚੰਗਾ। ਤੇ ਕਾਫੀ ਚਿਰ اوتھے ਰਹੇ ਬਿਮਾਰ, ਹਾਲਤ ਵਿਗੜਦੀ ਗਈ, ਵਿਗੜਦੀ ਗਈ। ਤੇ ਜਦ ਵਿਗੜਦੀ ਗਈ ਤੇ ਆਖਰੀ ਸਾਹਵਾਂ ਤੇ ਆ ਗਏ। ਫਿਰ ਇੱਕ ਦਿਨ ਉਹ 6 ਮਈ 1973 ਨੂੰ ਮਤਲਬ ਕਿ ਸਾਨੂੰ ਸਭ ਨੂੰ ਛੱਡ ਕੇ ਚਲੇ ਗਏ। ਉਦੋਂ ਉਹਨਾਂ ਦੀ ਉਮਰ ਸੀ ਕੋਈ 37 ਸਾਲ ਤੇ 10 ਕੁ ਮਹੀਨੇ।
ਛੋਟੀ ਉਮਰ ਹੈ।
ਹਾਂ, ਛੋਟੀ ਉਮਰ ਚਲ ਗਈ। ਤੇ ਉਹਨਾਂ ਨੇ ਲਿਖਿਆ ਵੀ ਨਾ, ਛੋਟੀ ਉਮਰੇ ਜੋ ਕੋਈ ਮਰਦਾ ਫੁੱਲ ਬਣੇ ਜਾਂ ਤਾਰਾ, ਛੋਟੀ ਉਮਰੇ ਆਸ਼ਿਕ ਮਰਦੇ ਜਾਂ ਕੋਈ ਕਰਮਾਂ ਵਾਲਾ।
ਬਿਲਕੁਲ ਠੀਕ ਹੈ।
ٹھیک ہے۔
ਸੇਖੋਂ ਸਾਹਿਬ, ਕੁਛ ਗਾ ਕੇ ਸੁਣਾਓਗੇ ਫਿਰ?
ਹਾਂ, ਗਾ ਕੇ ਸੁਣਾਊਂਗਾ। ਉਹਨਾਂ ਦਾ ਕਿਹਾ ਹੈ ਕਿ ਸਿਖਰ ਦੁਪਹਿਰ ਸਿਰ ਤੇ ਮੇਰਾ ਢਲ ਚੱਲਿਆ ਪਰਛਾਵਾਂ, ਸਿਖਰ ਦੁਪਹਿਰ ਸਿਰ ਤੇ ਮੇਰਾ ਢਲ ਚੱਲਿਆ ਪਰਛਾਵਾਂ, ਕਬਰਾਂ ਉਡੀਕਦੀਆਂ ਜੇ, ਜਿਵੇਂ ਪੁੱਤਰਾਂ ਨੂੰ ਮਾਵਾਂ। ਸਿਖਰ ਦੁਪਹਿਰ ਸਿਰ ਤੇ ਮੇਰਾ ਢਲ ਚੱਲਿਆ ਪਰਛਾਵਾਂ। ਇਹ ਕਹਿੰਦੇ ਉਹ ਉਸ ਟਾਈਮ ਤੇ ਜਦ ਉਹਨੂੰ ਪਤਾ ਤੇ ਹੈਗਾ ਸੀ ਮੈਂ ਚਲੇ ਜਾਣਾ। ਉਹ ਕਿਹੜਾ ਬੜਾ ਇੱਕ ਤਗੜਾ ਲੇਖਕ, ਸੂਝਵਾਨ ਬੰਦਾ ਸੀ। ਬਿਲਕੁਲ। ਉਹਨੂੰ ਸਾਰਾ ਹੀ ਪਤਾ ਸੀ ਕਿ ਮੇਰੇ ਦਿਨ ਹੁਣ ਥੋੜ੍ਹੇ ਰਹਿ ਗਏ ਆ। ਤੇ ਉਹ ਜੋ ਲਿਖਦਾ ਸੀ, ਮੇਰੇ ਖਿਆਲ 'ਚ ਸਮੇਂ ਦੇ ਮੁਤਾਬਕ ਹੀ ਲਿਖਦਾ ਸੀ ਕਿ ਸਿਖਰ ਦੁਪਹਿਰ ਸਿਰ ਤੇ ਮੇਰਾ ਢਲ ਚੱਲਿਆ ਪਰਛਾਵਾਂ, ਤੇ ਕਬਰਾਂ ਮੈਨੂੰ ਉਡੀਕਣ ਡੀਆਂ ਨੇ, ਜਿਵੇਂ ਪੁੱਤਰਾਂ ਨੂੰ ਮਾਵਾਂ ਉਡੀਕਦੀਆਂ ਨੇ।
ਇਹ ਸਭ ਕੁਝ ਸੇਖੋਂ ਸਾਹਿਬ ਪਹਿਲਾਂ ਲਿਖ ਗਿਆ ਸੀ?
ਹਾਂ, ਪਹਿਲਾਂ ਲਿਖਿਆ ਸਾਰਾ ਕੁਝ।
ਹੈ ਨਾ?
ਉਹਨਾਂ ਦਾ ਲਿਖਣੀ ਜਿਹੜੀ ਸੀ ਉਹ ਸਮੇਂ ਦੇ ਮੁਤਾਬਕ ਹੀ ਲਿਖਦੀ ਸੀ। ਅੱਜ ਕੱਲ੍ਹ ਜਿਵੇਂ ਕਿ ਹੋਰ ਵੀ ਜਿਨ੍ਹਾਂ ਨੇ ਤੁਰ ਜਾਣਾ ਹੁੰਦਾ, ਮੈਂ ਦੋ ਤਿੰਨ ਸਿੰਗਰਾਂ ਦੀ ਵੀ ਇਹ ਸਟੋਰੀ ਦੇ ਮੁਤਾਬਕ ਵੇਖੀ ਹੈ ਕਿ ਜਿਵੇਂ ਇੱਕ ਸੁਰਜੀਤ ਬਿੰਦਰਖੀਆ ਨੇ ਵੀ ਆਪਣੇ ਜਾਣ ਤੋਂ ਥੋੜ੍ਹੇ ਦਿਨ ਪਹਿਲਾਂ ਇੱਕ ਗਾਣਾ ਕੱਢਿਆ ਸੀ। ਫਿਰ ਆਹ ਥੋੜ੍ਹਾ ਚਿਰ ਪਹਿਲਾਂ ਮੂਸੇਵਾਲੇ ਨੇ ਕੱਢਿਆ ਸੀ, ਹੈ ਨਾ? ਤੇ ਜਿਹੜੇ ਬੰਦੇ ਅਸਲੀ ਜਾਂ ਮਤਲਬ ਰੂਹ ਤੋਂ ਲਿਖਦੇ ਨੇ ਜਾਂ ਗਾਉਂਦੇ ਨੇ, ਉਹਨਾਂ ਨੂੰ ਆਪਣੇ ਸਮੇਂ ਦੇ ਮੁਤਾਬਕ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਅਸੀਂ ਚਲੇ ਜਾਣਾ ਵਾ, ਹੈ ਨਾ।
ਉੱਤੋਂ ਕੁਝ ਚੀਜ਼ ਉਤਰੀ ਆ ਵੀ ਇਹ ਲਿਖ ਦਿਓ, ਹੈ ਨਾ।
ਹਾਂ, ਉਹ ਇਹ ਵੈਸੇ ਲਿਖਤ ਜਿਹੜੀ ਹੁੰਦੀ, ਜਿਹੜੇ ਲਿਖਦੇ ਰਾਈਟਰ ਜਾਂ ਮਤਲਬ ਸ਼ਾਇਰ ਲਿਖਦੇ ਆ, ਇਹ ਇਹਨਾਂ ਨੂੰ ਕੋਈ ਕੁਦਰਤ ਵੱਲੋਂ ਹੀ ਦੇਣ ਹੁੰਦੀ ਹੈ। ਸਾਰੇ ਲਿਖ ਨਹੀਂ ਸਕਦੇ।
ਬਿਲਕੁਲ, ਬਿਲਕੁਲ।
ਹੈ ਨਾ? ਕਿ ਜੇ ਕਹਿ ਦਈਏ ਸਾਰੇ ਲਿਖ ਦੇਣ ਤੇ ਉਹ ਤਾਂ ਲਿਖ ਸਕਦੇ।
ਸੇਖੋਂ ਸਾਹਿਬ, ਉਹਨਾਂ ਦੀ ਮੌਤ ਤੋਂ ਬਾਅਦ ਫਿਰ?
ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੀਆਂ ਕੁਝ ਕਿਤਾਬਾਂ ਤਾਂ ਉਹਨਾਂ ਦੇ ਹੁੰਦਿਆਂ ਆ ਗਈਆਂ, ਛਪ ਗਈਆਂ ਸੀਗੀਆਂ।
ਹਾਂਜੀ।
ਤੇ ਕੁਝ ਕਿਤਾਬਾਂ ਜਿਹੜੀਆਂ ਉਹਨਾਂ ਦੀ ਘਰ ਵਾਲੀ ਜਿਹੜੀ ਅਰੁਣਾ ਜੀ ਨੇ ਕਾਫੀ ਕਿਤਾਬਾਂ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਜਿਹੜਾ ਲਿਟਰੇਚਰ ਲਿਖਿਆ ਹੋਇਆ ਸੀਗਾ, ਲਿਖਤਾਂ ਪਈਆਂ ਹੋਈਆਂ ਸੀਗੀਆਂ ਕਾਫੀ ਹੱਦ ਤੱਕ। ਅੱਛਾ। ਤੇ ਉਹਨਾਂ ਨੇ ਫਿਰ ਸਾਰੀਆਂ ਇਕੱਠੀਆਂ ਕਰਕੇ ਉਹਨਾਂ ਨੂੰ ਲਿਖਿਆ। ਅੱਛਾ। ਕੁਝ ਉਹਨਾਂ ਨੇ ਉਹਨਾਂ ਦੇ ਸੱਜਣਾਂ ਕੋਲੋਂ ਪਈਆਂ ਸੀਗੀਆਂ। ਕੁਝ ਦੂਰ ਦੁਰਾਡੇ ਜਿੱਦਾਂ ਵੀ ਜਿੱਥੇ ਜਿੱਥੇ ਗਏ ਉੱਥੇ ਲਿਖ ਕੇ ਆ ਜਾਂਦੇ ਰਾਤ ਨੂੰ, ਜਿਵੇਂ ਕਿ ਉਹ ਲਿਖਦੇ ਲਿਖਦੇ ਉਹਨਾਂ ਨੂੰ ਟੱਲੀ ਹੋ ਜਾਂਦੇ ਹੁੰਦੇ ਸੀਗੇ, ਦਾਰੂ ਪੀਂਦੇ ਪੀਂਦੇ। ਤੇ ਜਦ ਉਹ ਲਿਖਦੇ ਸੀ ਤੇ ਉਸ ਟਾਈਮ ਤੇ ਮੂਡ ਵਿੱਚ ਹੁੰਦੇ ਸੀਗੇ ਵੀ ਕਾਫੀ ਹੱਦ ਤੱਕ ਉਹਨਾਂ ਨੇ ਇਸ ਤਰੀਕੇ ਨਾਲ ਲਿਖੀਆਂ ਚੀਜ਼ਾਂ ਵੀ ਜਦੋਂ ਜ਼ਿਆਦਾ ਪੈਗ ਸ਼ੈਗ ਲੱਗੇ ਹੋਣੇ ਤੇ ਉਹਨਾਂ ਨੂੰ ਚੀਜ਼ ਉਤਰਨੀ ਤੇ ਉਹਨਾਂ ਲਿਖ ਦੇਣੀ। ਤੇ ਕਈ ਵਾਰੀ ਕਹਿੰਦੇ ਕਿ ਉਹ ਜਿੱਥੇ ਲਿਖਦੇ ਸੀ ਉੱਥੇ ਹੀ ਛੱਡ ਆਉਂਦੇ ਹੁੰਦੇ ਸੀ।
ਅੱਛਾ, ਅੱਛਾ।
ਉਹ ਫਿਰ ਜਦੋਂ ਛੱਡ ਆਉਂਦੇ ਹੁੰਦੇ ਤੇ ਉਹਨਾਂ ਦੇ ਜਿਹੜੇ ਦੋਸਤ ਸੀਗੇ ਉਹ ਸਾਂਭ ਲੈਂਦੇ ਸੀ, ਕਿਉਂਕਿ ਚੀਜ਼ ਤਾਂ ਵਧੀਆ ਲਿਖਦੇ ਸੀ। ਉਹ ਆਪਣੇ ਵੱਲੋਂ ਉਹਨਾਂ ਦੀ ਯਾਦ ਰੱਖ ਲੈਂਦੇ ਸਾਂਭ ਕੇ ਵੀ ਚਲੋ ਸਾਡੇ ਘਰ ਆਏ ਸੀ ਜਾਂ ਸਾਡੇ ਕੋਲ ਰਹੇ ਸੀ, ਸਾਡੇ ਨਾਲ ਬੈਠੇ ਸੀਗੇ, ਤੇ ਉਹ ਆਪਣੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਲਿਖ ਲੈਂਦੇ। ਪਰ ਉਹਨਾਂ ਦੇ ਜਾਣ ਤੋਂ ਬਾਅਦ ਸਾਰਿਆਂ ਨੇ ਫਿਰ ਉਹ ਲਿਖਤਾਂ ਜਿਹੜੀਆਂ ਨੇ ਉਹਨਾਂ ਨੂੰ ਛਪਾਉਣਾ ਹੀ ਬਿਹਤਰ ਸਮਝਿਆ ਵੀ ਚਲੋ ਲਿਖੀਆਂ ਜਾਣਗੀਆਂ, ਛਪ ਜਾਣਗੀਆਂ ਤੇ ਫਿਰ ਵੀ ਯਾਦ ਜਿੰਦਾ ਰਹਿ ਜਾਂਦੀ ਉਹਨਾਂ ਦੀ, ਹੈ ਨਾ।
بالکل۔
ہاں، اوہناں ساریاں فیر اوسے حساب نال اوہ لکھتاں جیہڑیاں لکھ دتیاں تے اوہناں دی گھر والی نے، ہور اوہناں دے سجناں دوستاں نے رل مل کے کافی کتاباں بعد وچ اوہناں نے چھپیاں۔ تے اج تک چلدیاں نیں۔ ਮੇਰੇ خیال چ تے جد شو نوں پڑھیدا اے تے ایداں لگدا کہ جیویں زندہ ای اے۔
زندہ ای اے، بالکل صحیح گل اے۔
ہے نا؟ بالکل۔ کہ کدی ایہہ نہیں سوچیا، اینا پڑھدے آں کہ ایہناں نے مطلب کہ ایتھوں ختم ہو گیا ساڈے وچوں۔
ہاں، بالکل جی۔ دیکھو جی، ہر اک نوجوان جیہڑا پڑھوگا، اوہدے لئی اک حساب دی تازہ کل دی طرح لکھی کویتا اوہ۔
کنیاں کنیاں گلاں نیں جیہڑیاں اوہناں دیاں کہ جنیاں لکھتاں نیں بہت بہت عجیب طرح دیاں نیں، جیہڑیاں اج کل دے شاعر میرے خیال چ سوچ ای نہیں سکدے، لکھنیاں تے بڑیاں دور دیاں گلاں۔ پر اوہناں دے دناں دے وچ ایداں دا ماحول سیگا کہ جیویں کہ لکھن دا جیہڑا طریقہ سیگا، اوہ ایہہ سیگا کہ اودوں ساڈا سبھیتا نوں، سبھیاچار نوں، ساڈے جیہڑا رہن سہن، اوہنوں مکھ رکھیا جاندا سی۔ اج دی یگ وچ اپنا رہن سہن وی اصلی نہیں رہ گیا۔
بالکل۔
ٹھیک اے، ساڈی وراثت وی نہیں اصلی رہ گئی، ساڈا سبھیاچار وی نہیں رہ گیا، کچھ وی نہیں رہ گیا۔ اج تسیں کسے نیانیاں نوں پچھ کے ویکھو، شہر دیاں نوں، مطلب کہ زمینداراں دے بچے ہون گے، اوہناں نوں پتا ای نہیں کنک کداں اگدی، جھونا کداں لگدا، ایہہ گڑ کداں بندا۔ تے اوہ تاں ایتھوں تک بول دیندے آ کہ پاپا، اوہ جیہڑی برفی آ یلو کلر دی، یا اوہنوں کی کہہ سکدے آ، کلر کیہڑا ہوندا گڑ دا، تے اوہ کلر لے کے آیو۔ اوہناں نوں ایہہ نہیں پتا وی ایہہ برفی اے کہ گڑ اے۔
بالکل صحیح گل۔
ہے نا؟
کماد دا نہیں کسے
کماد دا نہیں پتا، کوئی گنیاں دا نہیں پتا۔ کتے سال چ اک واری روہ پیندے آ، اوہ وی اوہ لوہڑی والے دن جدوں کھیر بندی اے، جے کتے لیاندی کسے نے کلو تے پلا تی، نہیں تے نہیں سہی۔
اوہ وی پچھدے آ وی ایہہ اج کیوں پین لگے؟
اج کیوں پین لگے؟
پہلاں کیوں نہیں پیتی؟
کیونکہ ایہہ جیہڑی گل نیں، ساڈے ٹیچر بھرا وی جیہڑے آ نا، اوہناں نوں وی ایہہ سبھیاچار بارے دسنا چاہیدا۔
وشا ہونا چاہیدا اے۔
وشا ہونا چاہیدا کہ ایہہ جیہڑا مطلب کہ ایہنوں کہہ سکدے کہ واتاورن وشا چلیا تے ہیگا، کتاباں وی لگ گئیاں نیں، پر اوہدے چ واتاورن دے وچ درختاں نوں ہی زیادہ مکھ رکھیا گیا وا، ہاں جی۔ فصلاں نوں نہیں رکھیا گیا۔ میرے خیال چ کھیتی باڑی دا وشا ہیگا، پر ہولی ہولی کھیتی باڑی وشا جیہڑا وا، اوہ وی ختم ہوندا جا رہیا۔
بالکل۔
سکولاں دے وچ کھیتی باڑی دا وشا جیہڑا وا، اوہ ٹیچر ہی نہیں آ رہے اج کل۔
صحیح گل جی۔ دیکھو شیخ صاحب، من لو ایہہ وشا لگ وی گیا، کسے نوں ایہہ نہیں دسیا جاندا بچے نوں وی ایہہ سند کیہڑے کیہڑے آ جی۔
نہ، کسے سند بارے نہیں پتا۔ سند ہن نویں ہی آ گئے آ ٹریکٹراں دے مگر، اوہ کنک بیجن والے سند آ گئے، جھونا لاؤن والے سند آ گئے۔ پچھلے جیہڑے سبھیاچارک سند ہیگے آ، اوہناں بارے تے کوئی گیان ہی نہیں کسے نوں ہیگا وی اوہ کداں پچھلی کھیتی باڑی شروع کداں ہوندی سی، لوک بیجدے کداں سی، کٹدے کداں سی اوہنوں، مطلب کہ کڈھدے کداں سی کنک نوں، کداں کتردے سی اوہنوں، پھالا جیہنوں کہندے کہ گاہ، گاہنا جیہڑا گاہنا، اوہ گاہنے دا کسے نوں لفظ تے نہیں پتا۔
ਤੇ ਸ਼ਿਵ ਜੀ ਜਿਹੜੇ ਆ, ਉਹ ਪੁਰਾਣੀਆਂ ਚੀਜ਼ਾਂ ਸਾਰੀਆਂ ਅੱਜ ਤੋਂ ਪਹਿਲਾਂ ਲਿਖ ਚੁੱਕੇ ਆ।
ਪਹਿਲਾਂ।
ਹੁਣ ਉਹ ਗਾਣਾ ਤੇ ਪੜ੍ਹ ਲੂਗਾ ਕੋਈ ਬੰਦਾ, ਮਤਲਬ ਆਉਣ ਵਾਲੀ ਹੁਣ ਵਾਲੀ ਪੀੜ੍ਹੀ, ਪਰ ਕਈ ਵਾਰੀ ਉਹ ਕਨਫਿਊਜ਼ ਵਿੱਚ ਹੋ ਜਾਏਗਾ ਵੀ ਜਿਹੜੀ ਸ਼ਿਵ ਨੇ ਚੀਜ਼ ਲਿਖ ਦਿੱਤੀ ਆ, ਬਿਲਕੁਲ, ਉਹਦਾ ਅਰਥ ਕਿੱਦਾਂ ਕੱਢਣਗੇ?
ਪੁੱਛਦੇ ਆ ਵੀ ਇਹ ਕੀ ਚੀਜ਼ ਹੈ, ਇਹ ਕੀ
ਉਹ ਉਹਨਾਂ ਨੇ ਚੀਜ਼ਾਂ ਉਹ ਲਿਖੀਆਂ ਨੇ ਪੁਰਾਣੀਆਂ ਜਿਹੜੀਆਂ, ਜਿੱਦਾਂ ਕਿ ਕੰਡਿਆਲੀ ਥੋਰ, ਉਹ ਕੰਡਿਆਲੀ ਥੋਰ ਉਹਨਾਂ ਨੂੰ ਕਿੱਥੋਂ ਪਤਾ ਲੱਗਣੀ, ਕਿੱਥੇ ਹੁੰਦੀ ਕੰਡਿਆਲੀ ਥੋਰ, ਉੱਗਦੀ ਕਿੱਥੇ ਹੈ? ਬਿਲਕੁਲ। ਜੰਗਲ ਤੇ ਅੱਜ ਕੱਲ੍ਹ ਸਾਰੇ ਜਿਹੜੇ ਹੈਗੇ ਉਹਨਾਂ ਦੇ ਵਿੱਚ ਤੇ ਪਲਾਟ ਕੱਟ ਦਿੱਤੇ।
ਹਾਂ, ਸਹੀ ਗੱਲ।
ਹੈਂ?
ਬਿਲਕੁਲ ਜੀ।
ਨਹਿਰਾਂ ਦੇ ਲਾਗੇ ਲਾਗੇ ਪੱਕੀਆਂ ਕਰ ਦਿੱਤੀਆਂ ਨੇ।
ਪੱਕੀਆਂ ਕਰ।
ਤੇ ਕਿੱਥੇ ਸ਼ਿਵ ਦੀ ਲਿਖਣੀ, ਸ਼ਿਵ ਦੀ ਲਿਖਣੀ ਵੀ ਨਹੀਂ ਕਹਿ ਸਕਦਾ, ਜਿਵੇਂ ਕਿ ਹੀਰ ਲਿਖੀ ਵਾਰਿਸ ਸ਼ਾਹ ਨੇ, ਉਹਦੇ ਵਿੱਚ ਵੀ ਲਫ਼ਜ਼ ਸੱਭਿਆਚਾਰਕ ਹੈ ਪੁਰਾਣੇ, ਠੀਕ ਹੈ, ਉਹ ਵੀ ਨਹੀਂ ਕਿਸੇ ਨੂੰ ਪਤਾ।
ਨਾ ਜੀ, ਨਾ।
ਪਰ ਉਹਦੇ ਵਿੱਚ ਵਿਆਖਿਆ ਕੀਤੀ ਗਈ ਹੈ। ਮੈਂ ਬੜੀ ਹੀਰ ਪੜ੍ਹੀ, ਅੱਜ ਕੱਲ੍ਹ ਦੇ ਯੁੱਗ 'ਚੋਂ ਹੀਰ ਦੀ ਸਾਰੀ ਵਿਆਖਿਆ ਕਰਦੇ ਉਰਦੂ ਵਿੱਚ, ਪਰ ਸ਼ਿਵ ਦੀਆਂ ਕਿਤਾਬਾਂ ਦੇ ਵਿੱਚ ਵਿਆਖਿਆ ਨਹੀਂ ਹੈ ਕਿ ਕਿਹੜੇ ਲਫ਼ਜ਼ ਦਾ ਮਤਲਬ ਕੀ ਹੈ।
ਬਿਲਕੁਲ ਜੀ। ਸੇਖੋਂ ਸਾਹਿਬ, ਸ਼ਿਵ ਕੁਮਾਰ ਬਟਾਲਵੀ ਦੀ ਮੌਤ ਹੋਣ ਤੋਂ ਬਾਅਦ ਉਹਨਾਂ ਦੀ ਵਾਈਫ ਨੇ ਕਿਤਾਬਾਂ ਰਿਲੀਜ਼ ਕੀਤੀਆਂ। ਇਹਨਾਂ ਬਾਰੇ ਜ਼ਿਕਰ ਹੁਣ ਕਰੋਗੇ ਕਿ ਅਗਲੇ ਐਪੀਸੋਡ 'ਚ ਕਰੋਗੇ?
ਅਗਲੇ ਐਪੀਸੋਡ 'ਚ ਕਰਾਂਗੇ ਵੀ ਕਿੰਨੀਆਂ ਕਿਤਾਬਾਂ ਉਹਨਾਂ ਨੇ ਉਹਨਾਂ ਦੇ ਜਾਣ ਤੋਂ ਬਾਅਦ ਰਿਲੀਜ਼ ਕੀਤੀਆਂ।
ਠੀਕ ਹੈ, ਠੀਕ ਹੈ ਸੇਖੋਂ ਸਾਹਿਬ।
ਸਤਿ ਸ਼੍ਰੀ ਅਕਾਲ।